ਇਟਲੀ ਦੇ ਲਵੀਨਿਓ ਸ਼ਹਿਰ ਵਿਖੇ ਸੰਗਤਾਂ ਨੇ ਧੂਮ-ਧਾਮ ਨਾਲ ਮਨਾਈ ਮਹਾਂ ਸ਼ਿਵਰਾਤਰੀ। ਇਹ ਮਾਨਤਾ ਹੈ ਕਿ ਜਦੋਂ ਭਗਵਾਨ ਸ਼ਿਵ ਸ਼ੰਕਰ ਸ਼ਿਵਲਿੰਗ ਦੇ ਰੂਪ ਵਿੱਚ ਸੰਗਤਾਂ ਲਈ ਪ੍ਰਗਟ ਹੋਏ ਤਾਂ ਉਸ ਦਿਨ ਨੂੰ ਸੰਗਤਾਂ ਨੇ ਮਹਾਂ ਸ਼ਿਵਰਾਤਰੀ ਦਾ ਨਾਮ ਦਿੱਤਾ ਤੇ ਇਸ ਪਵਿੱਤਰ ਦਿਹਾੜੇ ਨੂੰ ਦੁਨੀਆ ਭਰ ਵਿੱਚ ਰਹਿਣ ਬਸੇਰਾ ਕਰਨਾ ਸਨਾਤਨ ਸਮਾਜ ਹਰ ਸਾਲ ਬਹੁਤ ਹੀ ਉਤਸ਼ਾਹ ਤੇ ਸ਼ਾਨੋ ਸ਼ੌਕਤ ਨਾਲ ਮਨਾਉਂਦਾ ਹੈ। ਇਸ ਵਾਰ ਵੀ ਮਹਾਂ ਸ਼ਿਵਰਾਤਰੀ ਦੇ ਸੰਗਤਾਂ ਨੇ ਦੇਸ਼ ਵਿਦੇਸ਼ ਵਿੱਚ ਬਹੁਤ ਸ਼ਰਧਾ ਨਾਲ ਮਨਾਇਆ। ਇਟਲੀ ਵਿੱਚ ਵੀ ਸਨਾਤਨ ਸਮਾਜ ਵੱਲੋਂ ਮਹਾਂ ਸ਼ਿਵਰਾਤਰੀ ਦਾ ਤਿਉਹਾਰ ਧੂਮਧਾਮ ਨਾਲ ਮਨਾਇਆ ਗਿਆ। ਸੰਨ ਵੀਹ ਸੌ ਗਿਆਰਾਂ ਤੋਂ ਇਟਲੀ ਵਿੱਚ ਰਜਿਸਟਰਡ ਸਨਾਤਨ ਧਰਮ ਨਾਲ ਸੰਬੰਧਿਤ ਹਰ ਦਿਨ ਤਿਉਹਾਰ ਸੰਗਤਾਂ ਬਹੁਤ ਉਤਸ਼ਾਹਪੂਰਵਕ ਮਨਾਉਂਦੀਆਂ ਹਨ। ਮਹਾਸ਼ਿਵਰਾਤਰੀ ਮੌਕੇ ਇਟਲੀ ਸਥਿਤ ਸਥਾ- ਸਨਾਤਨ ਮੰਦਿਰ, ਜਿਹੜਾ ਕਿ ਸੰਗਤਾਂ ਨੂੰ ਸਨਾਤਨ ਧਰਮ ਨਾਲ ਜੋੜਨ ਦਾ ਮਹਾਨ ਉਪਰਾਲਾ ਪਿਛਲੇ ਇੱਕ ਦਹਾਕੇ ਤੋਂ ਕਰਦਾ ਰਿਹਾ ਹੈ, ਇਸ ਮੰਦਿਰ ਵਿੱਚ ਸੰਗਤਾਂ ਦਾ ਇਕੱਠ ਦੇਖਣ ਯੋਗ ਸੀ। ਸਵੇਰ ਤੋਂ ਦੇਰ ਰਾਤ ਤੱਕ ਸੰਗਤਾਂ ਭੋਲੇਨਾਥ ਦੀ ਮਹਿਮਾ ਦਾ ਗੁਣਗਾਨ ਕਰਦੀਆਂ ਰਹੀਆਂ। ਲਾਸੀਓ ਸੂਬੇ ਦੇ ਪ੍ਰਸਿੱਧ ਸ੍ਰੀ ਸਨਾਤਨ ਧਰਮ ਮੰਦਿਰ ਲਵੀਨਿਓ ਵਿਖੇ ਇਲਾਕੇ ਭਰ ਦੀਆਂ ਸੰਗਤਾਂ ਨੇ ਹਾਜ਼ਰੀ ਭਰਦਿਆਂ ਬੰਮ ਬੰਮ ਬੋਲੇ ਦੇ ਜੈਕਾਰੇ ਨਾਲ ਸ਼ਹਿਰ ਲਵੀਨਿਓ ਨੂੰ ਗੂੰਜਣ ਲਗਾ ਦਿੱਤਾ। ਪ੍ਰਸਿੱਧ ਭਜਨ ਮੰਡਲੀਆਂ ਨੇ ਦੇਰ ਰਾਤ ਤੱਕ ਭਗਵਾਨ ਸ਼ਿਵ ਜੀ ਦੀ ਮਹਿਮਾ ਦਾ ਗੁਣਗਾਨ ਕੀਤਾ, ਜਿਨ੍ਹਾਂ ਨੂੰ ਘੰਟਿਆਂ ਬੱਧੀ ਭਗਤੀ ਵਿੱਚ ਲੀਨ ਹੋ ਸੰਗਤਾਂ ਨੇ ਸੁਣਿਆ। ਇਸ ਮੌਕੇ ਪੂਜਾ ਦੀ ਸਾਰੀ ਸੇਵਾ ਦੀ ਰਸਮ ਮੰਦਰ ਦੇ ਪੰਡਤ ਅਭਿਸ਼ੇਕ ਸ਼ਾਸਤਰੀ ਵੱਲੋਂ ਬਹੁਤ ਹੀ ਪ੍ਰਭਾਵਸ਼ਾਲੀ ਤੇ ਵਿਧੀਪੂਰਵਕ ਨਿਭਾਈ ਗਈ। ਮੰਦਰ ਕਮੇਟੀ ਵੱਲੋਂ ਸਮੂਹ ਸੇਵਾਦਾਰਾਂ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ ਤੇ ਆਈ ਸੰਗਤ ਲਈ ਭੋਲੇਨਾਥ ਭੋਲੇਨਾਥ ਦੇ ਅਨੇਕਾਂ ਪ੍ਰਕਾਰ ਦੇ ਅਟੁੱਟ ਭੰਡਾਰੇ ਵਰਤਾਏ ਗਏ।
ਅੱਜ ਪੂਰੀ ਇਟਲੀ ਦੇ ਵਿੱਚ ਮਹਾਸ਼ਿਵਰਾਤਰੀ ਦਾ ਦਿਵਸ, ਮਹਾਸ਼ਿਵਰਾਤਰੀ ਜਦੋਂ ਭਗਵਾਨ ਭੋਲੇਨਾਥ ਸ਼ਿਵਲਿੰਗ ਦੇ ਰੂਪ ਦੇ ਵਿੱਚ ਪ੍ਰਗਟ ਹੋਏ, ਉਸ ਦਿਨ ਦੇ ਨਾਲ ਸੰਬੰਧਿਤ ਮਹਾਸ਼ਿਵਰਾਤਰੀ ਦਾ ਤਿਉਹਾਰ ਦੁਨੀਆ ਭਰ ਦੇ ਵਿੱਚ ਭਾਰਤੀ ਭਾਈਚਾਰੇ ਵੱਲੋਂ ਬਹੁਤ ਜ਼ਿਆਦਾ ਸ਼ਾਨੋ ਸ਼ੌਕਤ ਨਾਲ ਮਨਾਇਆ ਜਾਂਦਾ ਆ। ਇਟਲੀ ਦੇ ਵਿੱਚ ਦੋ ਲੱਖ ਤੋਂ ਉੱਪਰ ਭਾਰਤੀ ਭਾਈਚਾਰਾ ਰਹਿਣ ਬਸੇਰਾ ਕਰਦਾ ਆ ਤੇ ਵੀਹ ਪਰਸੈਂਟ ਹਿੰਦੂ ਧਰਮ ਦੇ ਨਾਲ ਸੰਬੰਧਿਤ ਸੰਗਤਾਂ ਨੇ ਸੰਨ ਦੋ ਹਜ਼ਾਰ ਗਿਆਰਾਂ ਦੇ ਵਿੱਚ ਸਨਾਤਨ ਧਰਮ, ਹਿੰਦੂ ਧਰਮ ਰਜਿਸਟਰਡ ਕਰਵਾਇਆ ਤੇ ਹਰ ਸਾਲ ਇੱਥੇ ਜਿਹੜੇ ਹਿੰਦੂ ਧਰਮ ਦੇ ਦਿਨ ਤਿਉਹਾਰ ਆ, ਬਹੁਤ ਜ਼ਿਆਦਾ ਸ਼ਾਨੋ ਸ਼ੌਕਤ ਨਾਲ ਮਨਾਏ ਜਾਂਦੇ ਹਨ। ਅੱਜ ਲਾਸੀਓ ਸੂਬੇ ਦੇ ਪ੍ਰਸਿੱਧ ਮੰਦਿਰ, ਜਿਹੜਾ ਹਿੰਦੂ ਮੰਦਿਰ ਆ, ਸ਼੍ਰੀ ਸਨਾਤਨ ਧਰਮ ਮੰਦਿਰ ਲਵੀਨੀਓ ਰੋਮ ਵਿਖੇ ਮਹਾਸ਼ਿਵਰਾਤਰੀ ਦਾ ਜਿਹੜਾ ਤਿਉਹਾਰ ਆ, ਮੰਦਿਰ ਦੀ ਪ੍ਰਬੰਧਕ ਕਮੇਟੀ ਵੱਲੋਂ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਬਹੁਤ ਜ਼ਿਆਦਾ ਸ਼ਾਨੋ ਸ਼ੌਕਤ ਨਾਲ ਮਨਾਇਆ ਜਾ ਰਿਹਾ ਆ। ਇਸ ਮੌਕੇ ਦੀਆਂ ਰੌਣਕਾਂ ਜਿਹੜੀਆਂ ਆ, ਉਹ ਅਲੌਕਿਕ ਨਜ਼ਾਰਾ ਪੇਸ਼ ਕਰ ਰਹੀਆਂ ਆ। ਆਓ ਤੁਹਾਨੂੰ ਲੈ ਕੇ ਚੱਲਦੇ ਆ ਸ਼੍ਰੀ ਸਨਾਤਨ ਧਰਮ ਮੰਦਿਰ ਲਵੀਨੀਓ ਵਿਖੇ, ਜਿੱਥੇ ਕਿ ਭੋਲੇਨਾਥ ਦੇ ਜੈਕਾਰੇ ਲੱਗ ਰਹੇ ਆ, ਭੋਲੇਨਾਥ ਦੀ ਜੈ ਜੈਕਾਰ ਹੋ ਰਹੀ ਆ ਤੇ ਭੋਲੇਨਾਥ ਨੂੰ ਯਾਦ ਕੀਤਾ ਜਾ ਰਿਹਾ ਆ। ਆਓ ਆਪਾਂ ਵੀ ਇਸ ਪਵਿੱਤਰ ਦਿਹਾੜੇ ਮੌਕੇ, ਮਹਾਸ਼ਿਵਰਾਤਰੀ ਮੌਕੇ ਭਰਦੇ ਹਾਂ ਹਾਜ਼ਰੀ।